ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿਛਲੇ ਵੀਡੀਓ ਦੇ ਵਿੱਚ ਆਪਾਂ ਮੱਖਣ ਸ਼ਾਹ ਲੁਬਾਣਾ ਦੇ ਬਾਰੇ ਕੁਝ ਗੱਲਾਂ ਕੀਤੀਆਂ ਸਨ ਅਤੇ ਇਸ ਵੀਡੀਓ ਦੇ ਵਿੱਚ ਆਪਾਂ ਮੱਖਣ ਸ਼ਾਹ ਲੁਬਾਣਾ ਦੇ ਜਹਾਜ਼ ਬਰੇਤੇ ਵਿੱਚ ਫਸਣ ਬਾਰੇ ਗੱਲਾਂ ਦੱਸਾਂਗੇ।
ਲੁਬਾਣਿਆਂ ਦੀ ਆਪਣੀ ਵੱਖਰੀ ਬੋਲੀ ਵੀ ਰਹੀ ਹੈ, ਜਿਸ ਨੂੰ ਲੁਬਾਣਕੀ ਕਿਹਾ ਜਾਂਦਾ ਸੀ। ਲੁਬਾਣਿਆਂ ਦੇ ਪੁਰਾਣੇ ਬਜ਼ੁਰਗ ਅੱਜ ਵੀ ਇਹ ਬੋਲੀ ਸਹਿਜੀ ਬੋਲ ਲੈਂਦੇ ਹਨ। ਇਹ ਬੋਲੀ ਪੰਜਾਬੀ ਭਾਸ਼ਾ ਨਾਲੋਂ ਭਿੰਨ ਹੈ। ਇਹ ਭਾਸ਼ਾ ਰਾਜਸਥਾਨੀ, ਗੁਜਰਾਤੀ ਅਤੇ ਮਰਾਠੀ ਨਾਲ ਮਿਲਦੀ-ਜੁਲਦੀ ਹੈ। ਇਸੇ ਬੋਲੀ ਵਿੱਚ ਮੱਖਣ ਸ਼ਾਹ ਨੇ ਗੁਰੂ ਸਾਹਿਬ ਨੂੰ ਲੱਭਣ ਦਾ ਹੋਕਾ ਦਿੱਤਾ ਸੀ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਅੱਜ ਕੱਲ੍ਹ ਲੁਬਾਣਿਆਂ ਵਿੱਚ ਇਹ ਬੋਲੀ ਨਹੀਂ ਬੋਲੀ ਜਾਂਦੀ। ਪੰਜਾਬ ਤੋਂ ਬਾਹਰ ਵਸਣ ਵਾਲੇ ਲੁਬਾਣੇ ਹਿੰਦੂ ਧਰਮ ਨਾਲ ਸੰਬੰਧਿਤ ਹਨ, ਜਦੋਂ ਕਿ ਪੰਜਾਬ ਵਿੱਚ ਵਸਣ ਵਾਲੇ ਲੁਬਾਣੇ ਸਿੱਖ ਧਰਮ ਨਾਲ ਸੰਬੰਧ ਰੱਖਦੇ ਹਨ। ਰਾਜਪੂਤਾਂ ਦਾ ਲੜਾਕੂ ਭਾਗ ਹੋਣ ਕਰਕੇ ਅਤੇ ਮਿਹਨਤੀ ਹੋਣ ਕਰਕੇ ਇਹ ਸਰੀਰ ਦੇ ਗੁੰਦੇ ਹੋਏ, ਹੱਟੇ-ਕੱਟੇ ਅਤੇ ਕੱਦ-ਕਾਠ ਦੇ ਉੱਚੇ ਲੰਬੇ ਹਨ। ਇਹਨਾਂ ਦੀਆਂ ਔਰਤਾਂ ਵੀ ਮਿਹਨਤੀ ਅਤੇ ਘਰ ਤੋਂ ਬਾਹਰ ਕੰਮ ਕਰਨ ਨੂੰ ਬੁਰਾ ਨਹੀਂ ਸਮਝਦੀਆਂ। ਇਹ ਹੁਸ਼ਿਆਰ ਅਤੇ ਸੋਹਣੀਆਂ ਸੁਨੱਖੀਆਂ ਹਨ। ਇਹ ਸ਼ਾਇਦ ਇਸ ਲਈ ਹੀ ਸੰਭਵ ਹੋਇਆ ਹੋਵੇਗਾ ਕਿ ਇਹਨਾਂ ਦੇ ਆਦਮੀ ਘਰੋਂ ਬਾਹਰ ਵਪਾਰ ਕਰਦੇ ਸਨ ਅਤੇ ਇਹ ਉਹਨਾਂ ਦੇ ਮਾਲ ਡੰਗਰ ਦੀ ਸਾਂਭ ਸੰਭਾਲ ਕਰਦੀਆਂ ਸਨ। ਇਹ ਆਮ ਔਰਤਾਂ ਵਰਗੀਆਂ ਕੋਮਲ ਅਤੇ ਡਰਪੋਕ ਨਹੀਂ ਹਨ। ਜੀ ਐਚ ਹੱਟਲ ਆਪਣੀ ਪੁਸਤਕ ਭਾਰਤ ਦੇ ਕਬੀਲੇ ਅਤੇ ਜਾਤਾਂ ਵਿੱਚ ਲਿਖਦਾ ਹੈ, ਉਹਨਾਂ ਦੀਆਂ ਔਰਤਾਂ ਆਪਣੀ ਸੁੰਦਰਤਾ ਅਤੇ ਘਰੇਲੂ ਆਜ਼ਾਦੀ ਕਾਰਨ ਮਸ਼ਹੂਰ ਸਨ। ਇਹਨਾਂ ਦਾ ਪਹਿਰਾਵਾ ਸਿਰ ਦਾ ਵੀ ਸੁੰਦਰ ਸੀ। ਪੰਜਾਬ ਵਿੱਚ ਲੁਬਾਣਾ ਬਰਾਦਰੀ ਦੇ ਬਹੁਤੇ ਪਿੰਡ ਦਰਿਆ ਬਿਆਸ ਦੇ ਕਿਨਾਰੇ-ਕਿਨਾਰੇ ਸਥਿਤ ਹਨ, ਜੋ ਸਿੱਧ ਕਰਦੇ ਹਨ ਕਿ ਡੰਗਰਾਂ ਨਾਲ ਵਪਾਰ ਕਰਨ ਕਰਕੇ ਇਹਨਾਂ ਜ਼ਿਆਦਾ ਪਾਣੀ ਦੇ ਕੋਲ ਰਹਿਣਾ ਠੀਕ ਸਮਝਿਆ ਹੋਵੇਗਾ। ਇਹ ਬਹੁਤਾ ਵਪਾਰ ਖਾਸ ਤੌਰ ਤੇ ਲੂਣ ਦਾ ਬੈਲ ਗੱਡੀਆਂ ਰਾਹੀਂ ਹੀ ਕਰਦੇ ਸਨ। ਰੇਲ ਗੱਡੀਆਂ ਅਤੇ ਮੋਟਰ ਗੱਡੀਆਂ ਦੇ ਆਉਣ ਨਾਲ ਇਹਨਾਂ ਦੇ ਵਪਾਰ ਨੂੰ ਕਾਫੀ ਸੱਟ ਵੱਜੀ। ਇਹਨਾਂ ਦਾ ਵਪਾਰ ਮੱਧਮ ਪੈ ਗਿਆ। ਬਹੁਤ ਸਾਰੇ ਲੁਬਾਣੇ ਖੇਤ ਮਜ਼ਦੂਰ ਬਣ ਗਏ, ਜਿਨ੍ਹਾਂ ਨੂੰ ਮਰੂਸੀ ਕਿਹਾ ਜਾਂਦਾ ਸੀ। ਗੁਰੂ ਗੋਬਿੰਦ ਸਿੰਘ ਜੀ ਦਾ ਅੰਮ੍ਰਿਤ ਛਕਣ ਤੋਂ ਬਾਅਦ ਪੰਜਾਬ ਵਿੱਚ ਵਸਦੇ ਬਹੁਤੇ ਲੁਬਾਣਿਆਂ ਨੇ ਪੰਜਾਬੀ ਸੱਭਿਆਚਾਰ ਨੂੰ ਪੂਰੀ ਤਰ੍ਹਾਂ ਅਪਣਾ ਲਿਆ। ਭਾਈ ਸੰਤੋਖ ਸਿੰਘ ਸੂਰਜ ਪ੍ਰਕਾਸ਼ ਵਿੱਚ ਲਿਖਦੇ ਹਨ, ਜੱਟ ਵਣਜਾਰਾ ਰੋੜਾ ਸਾਰਾ, ਦੋ ਹਿੱਸੇ ਸਿੱਖੀ ਤੇ ਨਿਤਾਰਾ। ਜਦੋਂ ਬੰਦਾ ਬਹਾਦਰ ਨੂੰ ਅੰਕੜ ਵੇਲੇ ਧਨ ਦੀ ਲੋੜ ਪਈ ਤਾਂ ਲੁਬਾਣਿਆਂ ਦੇ ਇੱਕ ਕਾਫਲੇ ਤੇਗਾ ਨੇ ਉਹਨਾਂ ਦੀ ਭਰਪੂਰ ਮਦਦ ਕੀਤੀ। ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਿਆ ਹੈ, ਆਏ ਲੁਬਾਣੇ ਲੱਗ ਗਈ ਲਾਰ, ਦਿਓ ਦਸਵੰਦ ਉਨ ਕਈ ਹਜ਼ਾਰ।
ਜਦੋਂ ਬੰਦਾ ਬਹਾਦਰ ਨੂੰ ਸਨਕਾਂ ਦੀ ਜ਼ਰੂਰਤ ਪਈ ਤਾਂ ਲੁਬਾਣੇ ਭਰਤੀ ਵਾਸਤੇ ਬਹੁ ਗਿਣਤੀ ਵਿੱਚ ਅੱਗੇ ਆਏ। ਕੇਜਰ ਸਿੰਘ ਛਿੱਬਰ ਨੇ ਬੰਸਾਵਲੀ ਨਾਮਾ ਵਿੱਚ ਲਿਖਿਆ ਹੈ, ਸਾਥ ਲੁਬਾਣਿਆਂ ਬਹੁ ਰੂਪੀਆਂ ਸਿੱਖਾਂ ਆਦਿ ਖੜੌਤਾ, ਮਾਲ ਬਲਦ ਲੱਦੇ ਹੋਏ ਮਾਰਗ ਚੱਲੇ ਜਾਇਆ, ਚੇਲਾ ਭੇਜ ਨਾਇਕ ਸੱਦੀ ਮੰਗਾਇਆ।
ਕੁਝ ਲੁਬਾਣੇ ਵਪਾਰ ਮੱਧਮ ਹੋਣ ਤੋਂ ਬਾਅਦ ਅੰਗਰੇਜ਼ੀ ਫੌਜਾਂ ਅਤੇ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਵਿੱਚ ਵੀ ਭਰਤੀ ਹੋ ਗਏ। ਇਸ ਸਦੀ ਦੇ ਸ਼ੁਰੂ ਵਿੱਚ ਜਦੋਂ ਅੰਗਰੇਜ਼ਾਂ ਨੇ ਉੱਨੀ ਸੌ ਸੱਤ ਈਸਵੀ ਵਿੱਚ ਜ਼ਮੀਨ ਮਾਲਕਾਂ ਨੂੰ ਕਾਸ਼ਤਕਾਰੀ ਹੋਣ ਦਾ ਅਧਿਕਾਰ ਦਿੱਤਾ, ਤਾਂ ਇਹਨਾਂ ਨੇ ਵੀ ਜ਼ਮੀਨਾਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ। ਸਭ ਤੋਂ ਪਹਿਲਾਂ ਲੁਬਾਣਿਆਂ ਨੂੰ ਅੰਬਾਲਾ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਫਿਰੋਜ਼ਪੁਰ, ਲਾਹੌਰ, ਅੰਮ੍ਰਿਤਸਰ, ਗੁਰਦਾਸਪੁਰ, ਸਿਆਲਕੋਟ, ਗੁਜਰਾਤ ਅਤੇ ਗੁਜਰਾਂਵਾਲਾ ਜ਼ਿਲ੍ਹਿਆਂ ਵਿੱਚ ਕਾਸ਼ਤਕਾਰੀ ਦਾ ਅਧਿਕਾਰ ਮਿਲਿਆ। ਅੱਜ ਕੱਲ੍ਹ ਇਹ ਲੋਕ ਜੱਟਾਂ ਵਾਂਗ ਹੀ ਜ਼ਮੀਨਾਂ ਦੇ ਮਾਲਕ ਹਨ। ਪਰ ਜਵਾਨੀ ਵਿੱਚ ਮੱਖਣ ਸ਼ਾਹ ਦੀ ਸ਼ਾਦੀ ਬੀਬੀ ਸੀਤਲ ਦੇਵੀ ਸਪੁੱਤਰੀ ਨਾਇਕ ਪਰਸ਼ੋਤਮ ਦਾਸ ਨਾਲ ਹੋਈ। ਇਹਨਾਂ ਦੇ ਸਹੁਰੇ ਸੰਡਲਸ ਜਾਤ ਨਾਲ ਸੰਬੰਧ ਰੱਖਦੇ ਸਨ। ਸੰਡਲਸ ਜਾਤ ਨਾਲ ਸੰਬੰਧਿਤ ਲੁਬਾਣੇ ਨਾਇਕ ਰਾਜਪੂਤਾਂ ਦਾ ਹੀ ਇੱਕ ਅੰਗ ਸਨ। ਇਸ ਲਈ ਇਹਨਾਂ ਦੀ ਸ਼ਾਦੀ ਰਾਜਪੂਤ ਰਸਮੋ ਰਿਵਾਜਾਂ ਨਾਲ ਹੋਈ। ਕਈ ਵਿਦਵਾਨ ਇਹਨਾਂ ਦੀ ਪਤਨੀ ਦਾ ਨਾਂ ਸੁਲਝਈ ਦੱਸਦੇ ਹਨ। ਮੱਖਣ ਸ਼ਾਹ ਦਾ ਵਪਾਰ ਚਮਕਾਉਣ ਵਿੱਚ ਇਹਨਾਂ ਦੀ ਪਤਨੀ ਦਾ ਵੱਡਮੁੱਲਾ ਤੇ ਵਿਲੱਖਣ ਯੋਗਦਾਨ ਰਿਹਾ ਹੈ।
ਤੀਹ ਮਾਰਚ ਸੋਲਾਂ ਸੌ ਛਿਆਹਠ ਈਸਵੀ ਨੂੰ ਅੱਠਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਿ ਕ੍ਰਿਸ਼ਨ ਜੀ ਜੋਤੀ ਜੋਤ ਸਮਾ ਗਏ। ਪੂਰੇ ਹੋਣ ਤੋਂ ਪਹਿਲਾਂ ਉਹਨਾਂ ਵੱਲੋਂ ਪ੍ਰਸਿੱਧ ਸਿੱਖ ਸ਼ਖਸੀਅਤਾਂ ਨੂੰ ਬੁਲਾਇਆ ਗਿਆ, ਜਿਨ੍ਹਾਂ 'ਚ ਮਾਤਾ ਸੁਲੱਖਣੀ, ਬਾਬਾ ਬੁੱਢਾ ਜੀ ਦੇ ਪੋਤਰੇ ਅਤੇ ਗੁਰੂ ਘਰ ਦੇ ਮਹਾਮੰਤਰੀ ਬਾਬਾ ਗੁਰਦਿੱਤਾ ਜੀ ਆਦਿ ਪ੍ਰਮੁੱਖ ਸਨ। ਬਿਨਾਂ ਨਾਮ ਲਿਆ ਉਹਨਾਂ ਬਾਬਾ ਬਕਾਲੇ ਦਾ ਸ਼ਬਦ ਉਚਾਰ ਕੇ ਗੁਰਗੱਦੀ ਸਥਾਪਿਤ ਕਰਨ ਲਈ ਇੱਕ ਨਾਰੀਅਲ ਅਤੇ ਪੰਜ ਪੈਸੇ ਭੇਟਾ ਵਜੋਂ ਦਿੱਤੇ। ਇਹਨਾਂ ਪ੍ਰਮੁੱਖ ਸ਼ਖਸੀਅਤਾਂ ਨੂੰ ਪਤਾ ਸੀ ਕਿ ਪਿੰਡ ਬਕਾਲੇ ਵਿਖੇ ਸਿਰਫ ਇੱਕੋ ਹੀ ਸੋਢੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਸਭ ਤੋਂ ਛੋਟਾ ਪੁੱਤਰ ਬਾਬਾ ਤੇਗਾ ਰਹਿੰਦਾ ਹੈ, ਜਿਸ ਨੂੰ ਦੁਨੀਆਦਾਰੀ ਦੇ ਕੰਮਾਂ ਵਿੱਚ ਰੁਚੀ ਨਾ ਹੋਣ ਕਰਕੇ ਕਮਲਾ ਤੇਗ ਵੀ ਕਿਹਾ ਜਾਂਦਾ ਸੀ। ਪਰੰਤੂ ਭਗਤੀ ਤੇ ਸ਼ਕਤੀ ਵਿੱਚ ਉਹ ਪੂਰੇ ਨਿਪੁੰਨ ਸਨ। ਇਹ ਬਹੁਤ ਹੀ ਹੈਰਾਨੀਜਨਕ ਅਤੇ ਦੁਖਦਾਈ ਗੱਲ ਹੈ ਕਿ ਪ੍ਰਮੁੱਖ ਸਿੱਖ ਸ਼ਖਸੀਅਤਾਂ ਨੇ ਉਹਨਾਂ ਬਾਰੇ ਜਾਣਦਿਆਂ ਹੋਇਆਂ ਵੀ ਗੁਰੂ ਬਾਰੇ ਰੌਲ ਕਚੋਲਾ ਪਾਉਣ ਦੀ ਖੁੱਲ੍ਹ ਕਿਉਂ ਦਿੱਤੀ। ਦਿੱਲੀ ਦੀਆਂ ਸੰਗਤਾਂ ਦੇ ਪਹੁੰਚਣ ਤੋਂ ਪਹਿਲਾਂ ਹੀ ਬਾਬੇ ਤੇਗੇ ਦੇ ਨਿਰਮਾਣਤਾ ਦਾ ਲਾਭ ਲੈਂਦਿਆਂ ਬਾਈ ਗੁਰੂ ਘਰ ਦੇ ਬਸ਼ਿੰਦੇ ਗੁਰੂ ਬਣ ਬੈਠੇ, ਜਿਨ੍ਹਾਂ ਵਿੱਚ ਧੀਰਮਲ ਪ੍ਰਮੁੱਖ ਸੀ। ਧੀਰਮਲ ਦੀ ਦਹਿਸ਼ਤ ਸਾਹਮਣੇ ਬਾਬਾ ਗੁਰਦਿੱਤਾ ਤੇ ਉਹਨਾਂ ਦੇ ਸਾਥੀਆਂ ਦੀ ਗੁਰੂ ਸਥਾਪਿਤ ਕਰਨ ਦੀ ਹਿੰਮਤ ਨਾ ਹੋਈ ਅਤੇ ਰੌਲ ਕਚੋਲਾ ਵੱਧਦਾ ਗਿਆ। ਇਸੇ ਸਮੇਂ ਭਾਈ ਮੱਖਣ ਸ਼ਾਹ ਲੁਬਾਣਾ ਜਦ ਪੁਰਤਗਾਲ ਨਾਲ ਵਪਾਰ ਕਰਨ ਲਈ ਆਪਣਾ ਜਹਾਜ਼ ਸਮਾਨ ਨਾਲ ਭਰਿਆ ਲਿਜਾ ਰਿਹਾ ਸੀ, ਤਾਂ ਘੱਟ ਪਾਣੀ ਕਾਰਨ ਜਹਾਜ਼ ਬਰੇਤੇ ਵਿੱਚ ਫਸ ਗਿਆ। ਬੜੀਆਂ ਮੰਨਤਾਂ ਮੰਨੀਆਂ, ਕਈ ਪੀਰ ਫਕੀਰ ਧਿਆਏ, ਫਿਰ ਵੀ ਕਈ ਮਹੀਨੇ ਜਹਾਜ਼ ਫਸਿਆ ਰਿਹਾ। ਅੰਤ ਮੱਖਣ ਸ਼ਾਹ ਨੇ ਬਾਬੇ ਨਾਨਕ ਦੀ ਗੱਦੀ ਨੂੰ ਧਿਆ ਕੇ ਮੰਨਤ ਮੰਨੀ। ਇੱਕ ਸਿੱਖ ਲੁਬਾਣਾ ਸਿੰਧੂ ਮੈਂ ਲੈ ਪੋਤ ਆਵਤ ਅਟਕਿਓ, ਤਿਨ ਧਿਆਨ ਗੁਰ ਕੋ ਮਨ ਧਰਿਓ, ਗੁਰ ਨਾਨਕੇ ਮਨ ਸੁਚੁਕਿਓ। ਪੰਜ ਸੌ ਮੋਹਰਾਂ ਦੀ ਸੁਖਣਾ ਸੁੱਖੀ ਗਈ। ਬਿਰਥਾ ਕਦੇ ਨਾ ਹੋਵੇ ਜਨ ਕੀ ਅਰਦਾਸ ਮੁਤਾਬਕ ਭਾਈ ਮੱਖਣ ਸ਼ਾਹ ਦੀ ਅਰਦਾਸ ਕਬੂਲ ਹੋਈ। ਜਹਾਜ਼ ਬਰੇਤੀ ਵਿੱਚੋਂ ਨਿਕਲ ਬੰਨੇ ਲੱਗਾ। ਭਾਈ ਮੱਖਣ ਸ਼ਾਹ ਗੁਰੂ ਘਰ ਦਾ ਕਦੋਂ ਤੋਂ ਪ੍ਰੇਮੀ ਸੀ, ਇਸ ਸੰਬੰਧ ਵਿੱਚ ਅਜੇ ਕਾਫੀ ਖੋਜ ਕਰਨੀ ਬਾਕੀ ਹੈ।
ਪੰਜ ਮਾਰਚ ਸੋਲਾਂ ਸੌ ਪੈਂਹਠ ਈਸਵੀ ਨੂੰ ਬਾਬਾ ਮੱਖਣ ਸ਼ਾਹ ਆਪਣੇ ਪੂਰੇ ਲਾਮ ਲਸ਼ਕਰ ਨਾਲ ਗੁਰੂ ਸਾਹਿਬਾਨਾਂ ਨੂੰ ਪੁੱਛਦਾ ਪੁਛਾਣਦਾ ਦਿੱਲੀ ਤੋਂ ਬਕਾਲੇ ਪਹੁੰਚਿਆ। ਹਰੀ ਰਾਮ ਗੁਪਤਾ ਆਪਣੀ ਪੁਸਤਕ ਸਿੱਖ ਇਤਿਹਾਸ ਵਿੱਚ ਇਹ ਤਰੀਕ ਨੌਂ ਅਕਤੂਬਰ ਸੋਲਾਂ ਸੌ ਚੌਂਹਠ ਦੱਸਦਾ ਹੈ।
ਇਹ ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਅੱਗੇ ਵੀਡੀਓ ਦੇ ਵਿੱਚ ਆਪਾਂ ਮੱਖਣ ਸ਼ਾਹ ਲੁਬਾਣੇ ਬਾਰੇ ਹੋਰ ਗੱਲਾਂ ਅਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਕਾਸ਼ ਕਰਨ ਤੱਕ ਦੀ ਦਾਸਤਾਂ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।